ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਲਾਮ, ਨਮਸਤੇ। ਮੈਂ ਪ੍ਰਦੀਪ ਮੁਸਾਹਿਬ। ਸੋ ਤੁਹਾਡੇ ਅੱਗੇ ਇੱਕ ਕਵਿਤਾ ਲੈ ਕੇ ਆ ਰਿਹਾ ਜਿਹਦਾ ਨਾਮ ਹੈ, ਕਵਿਤਾ ਦਾ ਨਾਮ ਹੈ ਜਨ ਸੈਲਾਬ। ਸਿਆਸਤ ਤਾਂ ਉਹੀ ਹੈ, ਬਸ ਬਦਲ ਜਾਂਦੇ ਚਿਹਰੇ ਨੇ। ਹੁੰਦਾ ਜਾਂਦਾ ਕੱਖ ਨਹੀਂ, ਬਸ ਗੱਲਾਂ ਨਾਲ ਚੜ੍ਹਾਉਂਦੇ ਸਵੇਰੇ ਨੇ। ਆਖਣ ਨਸ਼ਿਆਂ ਦਾ ਲੱਕ ਤੋੜਤਾ, ਹੁਣ ਨਾ ਕਿਤੇ ਵਿਕਦਾ ਏ। ਸਾਡੀਆਂ ਅੱਖਾਂ ਨਾਲ ਦੇਖੋ ਜਨਾਬ, ਨਸ਼ੇ ਵਿਕਦੇ ਚਾਰ ਚੁਫੇਰੇ ਨੇ। ਆਮ ਬੰਦੇ ਦੀ ਸੁਣਵਾਈ ਕਿੱਥੇ, ਬਦਲਾਵ ਹੈ ਅਮੀਰਾਂ ਲਈ। ਆਮ ਬੰਦੇ ਦੀ ਸੁਣਵਾਈ ਕਿੱਥੇ, ਬਦਲਾਵ ਹੈ ਅਮੀਰਾਂ ਲਈ। ਸਰਕਾਰੀ ਅਸਲਾ ਦੇ ਕੇ ਬਿਠਾਏ ਥਾਣਿਆਂ ਵਿੱਚ ਲੁਟੇਰੇ ਨੇ। ਆਮ ਬੰਦੇ ਦੀ ਸੁਣਵਾਈ ਕਿੱਥੇ, ਬਦਲਾਵ ਹੈ ਅਮੀਰਾਂ ਲਈ। ਸਰਕਾਰੀ ਅਸਲਾ ਦੇ ਕੇ ਬਿਠਾਏ ਥਾਣਿਆਂ ਵਿੱਚ ਲੁਟੇਰੇ ਨੇ। ਸੱਤਾ ਤੋਂ ਪਹਿਲਾਂ ਦੁੱਖਾਂ ਦੇ ਸੀਰੀ ਬਣਦੇ, ਗੱਲ ਕਰਦੇ ਚੁੱਲ੍ਹੇ ਦੀ ਅੱਗ ਦੀ। ਕੱਲੇ ਕੱਲੇ ਫੱਟ ਦਾ ਹਿਸਾਬ ਲਵਾਂਗੇ ਸਰਕਾਰ ਜੀ, ਜੋ ਸਾਡੇ ਡੰਡੇ ਫੇਰੇ ਨੇ। 70 ਸਾਲ ਤੋਂ ਹਾਲ ਉਹੀ ਹੈ, ਰੁਜ਼ਗਾਰ ਦੇ ਵਸੀਲੇ ਜ਼ੀਰੋ ਨੇ। ਪੜ੍ਹ ਲਿਖ ਕੇ ਸੜਕਾਂ ਤੇ ਬੈਠੇ, ਨੌਜਵਾਨੀ ਦੇ ਅੱਗੇ ਹਨੇਰੇ ਨੇ। ਅਸੀਂ ਮੁਸਾਹਿਬ ਖਤਰਿਆਂ ਦੇ, ਨਹੀਂ ਡਰਦੇ ਬੁਛਾੜਾਂ ਤੋਂ ਨਾ ਗੋਲਿਆਂ ਤੋਂ। ਅਸੀਂ ਮੁਸਾਹਿਬ ਖਤਰਿਆਂ ਦੇ, ਨਹੀਂ ਡਰਦੇ ਬੁਛਾੜਾਂ ਤੋਂ ਨਾ ਗੋਲਿਆਂ ਤੋਂ। ਸਿਦਕ ਦੇ ਪੱਕੇ ਹਾਂ, ਪਿੱਛੇ ਨਹੀਂ ਹਟਦੇ, ਸਾਡੇ ਵੀ ਵੱਡੇ ਜੇਰੇ ਨੇ। ਲੋਕਾਂ ਦੇ ਜਨਸੈਲਾਬ ਨੂੰ ਵਿਕਾਊ ਨਾ ਆਖੋ, ਉਹ ਹੋਰ ਨੇ ਜੋ ਵਿਕਦੇ ਨੇ। ਲੋਕਾਂ ਦੇ ਜਨਸੈਲਾਬ ਨੂੰ ਵਿਕਾਊ ਨਾ ਆਖੋ, ਉਹ ਹੋਰ ਨੇ ਜੋ ਵਿਕਦੇ ਨੇ। ਵਜ੍ਹਾ ਦੇਖ ਕੇ ਫਿਰ ਜਗ੍ਹਾ ਦੱਸਾਂਗੇ, ਅਸੀਂ ਕਿੱਥੇ ਲਾਉਣੇ ਪੱਕੇ ਡੇਰੇ ਨੇ। ਵਜ੍ਹਾ ਦੇਖ ਕੇ ਫਿਰ ਜਗ੍ਹਾ ਦੱਸਾਂਗੇ, ਅਸੀਂ ਕਿੱਥੇ ਲਾਉਣੇ ਪੱਕੇ ਡੇਰੇ ਨੇ। ਸੋ ਸਾਥੀਓ, ਇਹ ਕਵਿਤਾ ਬਦਲਾਅ ਵਾਲੀ ਸਰਕਾਰ ਨੂੰ ਹੈ। ਵੈਸੇ ਤਾਂ ਸਾਰੀਆਂ ਸਰਕਾਰਾਂ ਇੱਕੋ ਨਾਲ ਦੀਆਂ ਹੀ ਹੁੰਦੀਆਂ ਨੇ। ਜਦੋਂ ਰਾਜ ਆ ਜਾਂਦਾ ਇਹਨਾਂ ਦਾ, ਤਾਂ ਫਿਰ ਇਹ ਜਿਹੜੇ ਡੰਡੇ ਫੇਰਦੇ ਨੇ, ਆਪਾਂ ਪਹੁੰਚ ਜਾਂਦੇ ਆਂਗੇ ਇਹਨਾਂ ਦੇ ਮੈਨੀਫੈਸਟੋ ਤੇ ਆਪਾਂ ਕਿ ਸਾਨੂੰ ਨੌਕਰੀਆਂ ਦਿਓ, ਪਰ ਇਹਨਾਂ ਕੋਲੇ ਹੁੰਦਾ ਜਾਂਦਾ ਕੱਖ ਨਹੀਂ, ਫਿਰ ਡੰਡੇ ਫੇਰਦੇ ਨੇ। ਜਾਂ ਮਤਲਬ ਜਿਹੜੇ ਕਿ ਆਪਣੇ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਨੇ, ਲੜਨਾ ਆਉਂਦਾ ਜਿਨ੍ਹਾਂ ਨੂੰ, ਉਹ ਲੜਦੇ ਨੇ ਗੇ ਆਪਦੇ ਹੱਕਾਂ ਲਈ, ਤਾਂ ਉਹਨਾਂ ਤੇ ਵੀ ਫਿਰ ਇਹ ਬਹੁਤ ਭੱਦੇ ਬਿਆਨ ਦੇ ਕੇ ਜਾਂ ਉਹਨਾਂ ਤੇ ਕੋਈ ਆਰੋਪ ਲਾ ਕੇ ਉਹਨਾਂ ਨੂੰ ਨਿੰਦਦੇ ਨੇ। ਸੋ ਉਸ ਤੇ ਇਹ ਕਵਿਤਾ ਲਿਖੀ ਸੀ। ਤੇ ਬਦਲਾਵ ਤੁਹਾਨੂੰ ਪਤਾ ਹੀ ਹੈ ਵੀ 70 ਸਾਲ ਤੋਂ ਹਾਲ ਉਹੀ ਹੈ, ਚਾਹੇ ਜਿਹੜੀ ਮਰਜ਼ੀ ਸਰਕਾਰ ਆ ਜੇ, ਉਹਨਾਂ ਨੇ ਧੱਕਾ ਹੀ ਕਰਨਾ ਹੁੰਦਾ। ਤੁਹਾਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਸਾਡੇ ਚੈਨਲ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਇਹਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਕੋਈ ਚੰਗੀ ਗੱਲ ਅੱਗੇ ਸਭ ਤੱਕ ਪਹੁੰਚ ਜਾਵੇ। ਸੋ ਇੰਨਾ ਹੀ ਕਹਿਣਾ ਸੀ ਤੁਹਾਨੂੰ, ਬਹੁਤ ਬਹੁਤ ਧੰਨਵਾਦ।